ਇੱਕ ਗੈਂਗਸਟਰ ਦੀ ਸੱਸਿਆ ਅਮਰਿਤਪਾਲ ਬਾੜ ਜਿਨਨੇ ਕੀ ਮੇਰੇ ਭਰਾ ਦਾ ਮਰਡਰ ਕਰਾਇਆ ਜਿੱਤੇ 28 ਤੋਂ 30 ਦੇ ਪਰਚੇ ਆ ਔਰ ਯੋਪਾ ਦੇ ਪਰਚੇ ਆ ਪੰਜ ਕਤਲਾਂ ਦੇ ਪਰਚੇ ਆ ਜੀ ਜਿਹਦੇ ਵਿੱਚ ਇਹਨੇ ਆਪਣੇ ਸਗੇ ਚਾਚੇ ਦੇ ਮੁੰਡੇ ਨੂੰ ਮਾਰਿਆ ਸ਼ੇਰਾ ਜੀ ਮੀਆਂਪੁਰ ਮੇਰੇ ਬ੍ਰਦਰ ਨੂੰ ਮਾਰਾਇਆ ਜੀ ਲਾਲੂ ਕੁਮਾਰ ਸਰਪੰਚ ਨੂੰ ਮਾਰਾਇਆ ਜੀ ਮੈਂ ਕਿਹਦਾ ਕਿਹਦਾ ਨਾਮ ਲਾਵਾਂ ਕੋਈ ਫਰੌਂਦੀਆਂ ਵਾਲਾ ਭੈਣ ਭਰਾ ਸਾਡੇ ਹਲਕੇ 'ਚ ਹਰ ਇੱਕ ਬੰਦੇ ਨੂੰ ਧਮਕੀਆਂ ਹਰ ਇੱਕ ਬੰਦੇ ਨੂੰ ਡਰਾਵੇ ਸਾਡੇ ਹਲਕੇ ਦਾ ਜੂਨਾ ਰਾਮ ਹੋਇਆ ਪਿਆ ਮੈਂ ਉਹ ਦੇਖਣ ਦੇਖੀ ਜਾ ਰਿਹਾ ਹਾਂ ਉਦੋਂ ਦਾ ਕਿ ਬਣ ਕੀ ਰਿਹਾ ਸਾਡੇ ਮਾਜੀ ਦੀ ਧਰਤੀ ਹੈ ਡਰਨ ਵਾਲੀ ਕੌਮ ਨਹੀਂ ਸਾਡੀ ਕੋਈ ਵੀ ਹੈ ਕੋ ਮੇਰੇ ਦੇ ਪੱਲੇ ਕੱਖ ਨਹੀਂ ਰਿਹਾ ਮੇਰਾ ਦੇ ਭਰਾ ਮਰਾਤਾ ਇਹਨਾਂ ਨੇ ਮੈਨੂੰ ਡਰ ਕਹਦਾ ਮੈਂ ਉਹ ਸੱਚੇ ਪਾਤਸ਼ਾਹ ਤੋਂ ਦਰਦਾ ਤੇ ਵੈਰ ਉਹ ਕੇ ਅਰਦਾਸ ਕਰਦਾ ਕਿ ਜਿੰਨਾ ਜਿੰਨਾ ਮੇਰੇ ਭਰਾ ਦੇ ਕਾਤਲ ਦੇ ਵਿੱਚ ਇਹ ਸ਼ਾਮਲ ਆਣ ਕਿਰਪਾ ਕਰਕੇ ਹਲਕਿਆਂ ਨੂੰ ਮੇਰਾ ਬੇਨਤੀ ਕਰਦਾ ਇਹਨਾਂ ਨੂੰ ਕਿਤੇ ਬੋਟ ਨਾ ਪਾ ਪੰਥਕ ਦੀ ਨਾ ਇਹ ਦਿੰਦੇ ਜੀ ਪੰਥਕ ਪਾਰਟੀ ਹੁਣ ਪੰਥ ਉਦੋਂ ਪੰਥਕ ਪਾਰਟੀ ਕਿੱਥੇ ਹੈਈਏ ਅਕਾਲੀ ਦਲ ਵਾਲੇ ਕਿਦਨ ਗੁਰੂਗੁਰ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਇਹਨਾਂ ਨੇ ਅਕਾਲ ਤਖਤ ਸਾਹਿਬ ਤੇ ਮੰਨੇ ਨਹੀਂ ਤੁਸੀਂ ਸਾਰੇ মিডিਆ ਵਾਲੇ ਭਰਾ ਦੱਸਿਓ ਇਕਾਲਤਖ ਸਾਹਿਬ ਤੇ ਇਹ ਆਪਣੀ ਗਨਾ ਮੰਨੇ ਨਹੀਂ ਇਹਨਾਂ ਨੂੰ ਸਜ਼ਾ ਨਹੀਂ ਲੱਗੀਆਂ ਸੁਖਬੀਰ ਬਾਦੂ ਸ਼ਰਮ ਹੋਣੀ ਚਾਹੀਦੀ ਆ ਆ ਕੇ ਵੋਟਾਂ ਮੰਗਦਾ ਸਾਡੇ ਹਲਕੇ ਦੀ ਕਾਹਦੀਆਂ ਵੋਟਾਂ ਲੱਕੀਆਂ ਇਹਨਾਂ ਨੂੰ ਇਸ ਕੰਮ ਦੀਆਂ ਦਈਏ ਵੀ ਲੋਕਾਂ ਨੂੰ ਨਿਆਂੇ ਮਾਰੋ ਆ ਮੇਰਾ ਦੇ ਭਰਾ ਮਾਰਿਆ ਜਿਨ੍ਹਾਂ ਨੇ ਤੁਸੀਂ ਆਪਣੇ ਨਿਆਂੇ ਬਚਾ ਲੋ ਇਹਨਾਂ ਨੂੰ ਇਹਨਾਂ ਨੇ ਕੋਹੇ ਬੰਦੇ ਨੂੰ ਹਰ ਇੱਕ ਬੰਦੇ ਨੂੰ ਧਮਕੀ ਦਿੱਤੀ ਆ ਸਾਡੇ ਚਬਾਲ ਚ ਸਰਪੰਚੀ ਚ ਵੀ ਲੱਗੇ ਸਾਡੇ ਸਾਰਿਆਂ ਨੂੰ ਤੇ ਹੁਣ ਐਮਐਲਏ ਇਲੈਕਸ਼ਨ ਚ ਵੀ ਤੇ ਜੇ ਕਾਨੂੰਨ ਦੀ ਸਥਾਪਨਾ ਤੁਸੀਂ ਚਾਹੁੰਦੇਗੇ ਚੰਗੇ ਬੰਦੇ ਨੂੰ ਲਿਆਉਣਾ ਅੱਗੇ ਚਾਹੁੰਦੇਗੇ ਸਾਰੇ ਭੈਣ ਭਰਾ ਜੇ ਮੇਰੇ ਭਰਾ ਸੋਨੂ ਚੀਮੇ ਨੇ ਤਰਨਤਨ ਹੜਕਲੇ ਕਿ ਇੱਕ ਵੀ ਚੰਗਾ ਕੰਮ ਕੀਤਾ ਨਾ ਤੇ ਇਹਨਾਂ ਨੂੰ ਵੋਟ ਨਾ ਪਾਏ ਮੇਰੀ ਹੱਥ ਜੋੜ ਕੇ ਬੇਨਤੀ ਤਰਨਤਨ ਹੜਕਲੇ ਤੇ ਇਹ ਇਹਦਾ ਜਵਾਬ ਸੁਖਬੀਰ ਬਾਦਲ ਦਵੇ ਵੀ ਇਹਨੂੰ ਟਿਕਟ ਕਿਨੇ ਲੈ ਕੇ ਦਿੱਤੀ ਆ ਮੈਂ ਤੁਹਾਨੂੰ ਦੱਸਦਾ ਟਿਕਟ ਕਿਨੇ ਲੈ ਕੇ ਜਿਹੜਾ ਸਾਡੇ ਲਾਗੇ ਗਵਾਂਢੀ ਗਾਂਦੇ ਆਣਾ ਇੱਕ ਨਾ ਨਾ ਨਹੀਂ ਲੈਣਾ ਚਾਹਦਾ ਆਪਣੀ ਜਵਾਨ ਤੁਹਾਨੂੰ ਪਤਾ ਲੱਗਿਆ ਵੀ ਕਿਹੜਾ ਗਾਂਦ ਐ ਉਹਨੇ ਪੈਸੇ ਲੈ ਕੇ ਸੁਖਵੀਰ ਨੂੰ ਦਿੱਤੇ ਤੇ ਸੁਖਵੀਰ ਹੋਣਾ ਨੇ ਜੇਬ ਚ ਪੈਸੇ ਪਾਏ ਤੇ ਟਿੱਕ ਦਵਾ ਦਾ ਨਾ ਉੱਡ ਕੇ ਤੇ ਕਿੱਥਾਂ ਚਲੇ ਗਏ ਭਾਜੀ ਨੂੰ ਸ਼ਰਮ ਨਹੀਂ ਆਉਂਦੀ ਕੀ ਗੱਲ ਅਕਾਲੀ ਦਲ ਤੋਂ ਬੰਦਿਆਂ ਦੀ ਕਮੀ ਸੀ ਲੋਰ ਕੋਈ ਸਾਡੇ ਹੈਗਾ ਨਹੀਂ ਕਿ ਸਾਫ ਸੂਰਤ ਬੰਦਾ ਅਕਾਲੀ ਦਲ ਚ ਜਿਹਨੂੰ ਟਿੱਕ ਦੇ ਦਿੰਦੇ ਕਗਾੈਂਸਰ ਦੀ ਸੱਸ ਨੂੰ ਟਿਕ ਦੇਣੀ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਚੰਨਣ ਵਾਲਿਆਂ ਨੂੰ ਇਹਨਾਂ ਨੂੰ ਸਵਾਦ ਜਰੂਰ ਪੁੱਛੋ ਇਹਦਾ ਰਿਸ਼ਤਾ ਕੀ ਹੈ ਬਾਹਰ ਨਾਲ ਤੇ ਕਿੰਨੇ ਪਰਚੇ ਹੋਦੇ ਤੇ ਕਾਹਦੇ ਕਾਹਦੇ ਪਰਚੇ ਆ ਮੇਰੇ ਭਰਾ ਦਾ ਮਰਡਰ ਕਾ ਕਿੰ ਨੂੰ ਨਹੀਂ ਪਤਾ ਸਾਰੇ ਹਲਕੇ ਨੂੰ ਪਤਾ ਸਾਰੇ ਪੰਜਾਬ ਨੂੰ ਪਤਾ ਸਾਰੇ ਆਲ ਵਰਲਡ ਨੂੰ ਪਤਾ ਤੇ ਸੁਖਬੀਰ ਬਾਦਲ ਨੂੰ ਨਹੀਂ ਪਤਾ ਅਸੀਂ ਸੁਖਬੀਰ ਬਾਦਲ ਨਾਲ ਤੁਰਦੇ ਰਹੇ ਪਹਿਲਾਂ 25 ਸਾਲ ਅਸੀਂ ਕਾਲੀਦਾਲਾ ਨਾਲ ਤੁਰਦੇ ਰਹੇ ਇਹਨਾਂ ਨੇ ਗਲਤ ਨੀਤੀਆਂ ਕਰਕੇ ਹੀ ਛੱਡਿਆ ਅਕਾਲੀ ਦਲ ਇਹ ਦੋ ਜਣੇ ਦਾ ਰਾਜ ਹੀ ਸੁਖਬੀਰ ਦਾ ਤੇ ਵਜੀਠੀਆ ਦਾ ਕਿੱਥੇ ਵਜੀਠੀਆ ਸਰ ਇਹਨਾਂ ਨੇ ੱੱਕੇ ਮਾਰ ਮਾਰ ਅਕਾਲੀ ਦਲ ਨੂੰ ਬਾਹਰ ਕੱਢਦਾ ਸਾਰੇ ਬੰਦੇ ਅੱਜ ਦੀ ਤਰੀਕ ਵਿੱਚ ਅਕਾਲੀ ਦਲ ਦਾ ਕੋਈ ਪ੍ਰਾਣਾ ਮੰਦਾ ਦੱਸੋ ਕਿਹੜਾ ਨਾਲ ਹੈ ਇਹ ਚੋਰ ਕੁੱਤੀ ਸਾਰੇ ਰਲਿਆ ਗੈਂਸਟਰਵਾਦ ਰਲਿਆ ਵਾ ਤੇ ਤੂੰ ਤਾਂ ਇਹ ਦੂਜੇ ਲੋਕਾਂ ਦੇ ਲਾਉਂਦੇ ਆ ਮੇਰੀ ਤੁਹਾਨੂੰ ਬੇਨਤੀ ਆ ਸਾਰੇ ਸਮਾਜ ਨੂੰ ਕਿ ਮੇਰੇ ਭਰਾ ਨੇ ਬੜਾ ਲੋਕਾਂ ਲਈ ਕੰਮ ਕੀਤਾ 25 ਸਾਲ ਛੇ ਕੋ ਚੰਗਾ ਕੰਮ ਕੀਤਾ ਤੇ ਮੀਰੋ ਇਹਨਾਂ ਨੂੰ ਵੋਟ ਨਾ ਪਾਏ ਵੋਟ ਪਾਉਣੀ ਆ ਸਰਦਾਰ ਹਰਮੀਕ ਸਿੰਘ ਸਾਧੂ ਨੂੰ ਪਾਉਣੀ ਆ ਠੋਕ ਵਜਾ ਕੇ ਪਾਉਣੀ ਆ ਜਿਤਾ ਕੇ ਕੱਢਾਂਗੇ ਸਾਰੇ ਪਿੰਡ ਭਰਾਵਾਂ ਨੂੰ ਕਹਾਂਗੇ ਬੇਨਤੀ ਕਰਾਂਗੇ ਕੱਲ ਤੋਂ ਮੈਂ ਪਿੰਡਾਂ 'ਚ ਜਾ ਰਿਹਾ ਆ ਔਰ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਫਿਰ ਮੀਰੋ ਵੇਖੋ ਕਿਤੇ ਆਪਣੇ ਨਿਆਂੇ ਬਚਾ ਲੋ ਇਹਨਾਂ ਨੂੰ ਇਹਨਾਂ ਨੇ ਧੰਕੀਆਂ ਦੇਣੀਆਂ ਜੇ ਇਹਨਾਂ ਨੇ ਸਬੈਕ ਬਕਾਉਣੀ ਜੇ 65 ਕਿਲੋ ਦੀ ਹੀਰੋਇਨ ਦਾ ਪਰਚਾ ਆ ਬਾਹਰ ਤੇ ਡੀਜੀਪੀ ਸਾਹਿਬ ਨਾਲ ਸਿੱਧੀ ਕਾਨਫਰੰਸ ਕੀਤੀ ਦੱਸੋ ਇਹਨਾਂ ਨੂੰ ਵੋਟਾਂ ਪਾਉਣੀਆਂ ਤੁਸੀਂ ਇਹਦੀ ਸੱਸ ਨੂੰ ਵੋਟਾਂ ਪਾਉਣੀਆਂ ਨੇ ਤੇ ਕਾਲੀਦਾਨ ਨੂੰ ਪਾਉਣੀਆਂ ਨੇ ਵੋਟਾਂ ਜਿਹੜਾ ਕਤਲੇਆਮ ਕਰਾ ਰਿਹਾ ਬੰਦਾ ਮੈਂ ਤੁਹਾਨੂੰ ਬਸ ਇਸੇ ਕਰਕੇ ਸੱਦਿਆ ਅੱਜ ਉਦੋਂ ਨਵੀਆਂ-ਨਵੀਆਂ ਜਿਹੜੀਆਂ ਮੈਂ ਸਰੋਜ ਰੋਜ ਤੁਹਾਨੂੰ ਅਪਡੇਟ ਦੇ ਆਖੂ ਲੋ ਸਾਰੇ ਸਰ ਇੱਕ ਚੀਜ਼ ਹੈਗੀ ਆ ਕਿ ਜਿਹੜੇ ਤਰਨਤਨ ਦੇ ਐਮਸੀ ਆ ਉਹ ਸਾਰੇ ਯਾਨੀ ਇਹਨਾਂ ਨਾਲ ਫਿਰ ਕੀ ਮਕਸਦ ਰਹਿ ਗਈ ਇਹਨਾਂ ਨਾਲ ਤੁਰਪੇ ਨੇ ਵੀਰ ਜੀ ਡਰਾਵਾ ਇੰਨਾ ਕਿ ਇਹਨਾਂ ਦਾ ਸਾਰਾਂ ਰਾਤ ਨੂੰ ਘਾ ਕੇ ਜਿਹੜਾ ਮਨੋਜ ਅਗਣੀ ਉਤਰੀ ਉਹ ਕਾਂਗਰਸੀ ਹੀ ਉਹਨੂੰ ਡਰਾ ਕੇ ਨਾਲ ਲਾ ਆ ਗਿਆ ਵੀ ਦਰਿਆ ਬਾਕੀ ਵੀ ਕਾਉਂਸਲਰ ਜਿਹੜੇ ਐ ਸੁਖਰ ਹਰਮਿਤ ਕਿਹੜੇ ਕਾਉਂਸਲਰ ਹਰਮਿਤ ਸਿੰਘ ਸੰਧੂ ਦੇ ਹੱਕ ਚ ਆ ਕਿ ਉਹਨਾਂ ਨੂੰ ਨਹੀਂ ਕਿਸੇ ਨੂੰ ਬੜਾਏ ਵੀਰ ਜੀ ਮੈਂ ਉਹ ਤੇ ਕਹਿਣ ਦਿਆਂ ਵਾਂ ਜਿਹੜੇ ਕੀ ਵੇਖੋ ਨਾ ਪਾਲਕਾ ਪਸੰਦ ਹੈ ਜਿੰਨਾਂ ਨੂੰ ਉਹਨਾਂ ਨੂੰ ਪਤਾ ਵੀ ਇਹ ਗਾਮੇ ਡਵੈਲਪਮੈਂਟ ਕਰਾਉਣੀ ਹੈ ਲੈ ਚੰਗੀ ਸ਼ਹਿਰ ਦੇ ਨਿਵਾਸੀਆਂ ਨੂੰ ਉਹਨਾਂ ਕਦੀ ਵੀ ਕਾਲੀਦਾਲ ਨੂੰ ਵੋਟ ਨਹੀਂ ਪਾਉਣੀ ਮੈਂ ਸ਼ਹਿਰ ਵਾਸੀਆਂ ਨੂੰ ਖਾਸ ਕਰਕੇ ਬੇਨਤੀ ਕਰੂੰਗਾ ਤੁਹਾਡੇ ਥਰੂ ਸਾਰਿਆਂ ਨੂੰ ਵੇਖੋ ਕਿਦਾਂ ਨਾ ਚੋਰਾਂ ਨੂੰ ਘਰਾਂ ਨਾਲ ਵਾਰ ਲਿਆ ਇਹਨਾਂ ਨੇ ਤੁਹਾਡੇ ਕੰਮ ਦੇ ਨਿਸ਼ਾਨੇ ਰੱਖੇ ਆ ਵੀ ਇਹ ਕੰਮ ਚੰਗਾ ਕਰਦਾ ਇਹਨੂੰ ਫਰੋਦੀ ਦਾ ਕੋਣ ਆਲੇ ਕਿੰਨੇ ਫਰੋਦੀ ਦੇ ਫੋਨ ਆਉਂਦੇ ਕਿੱਥੋਂ ਆਉਂਦੇ ਆ ਜੀ ਇਹ ਸਾਰੇ ਇਹੋ ਕਰਨ ਲਿਆ ਜੀ ਜੀ ਸਮਾ ਪਹਿਨ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਜੀ ਹਰਮਨਜੀਤ ਸਿੰਘ ਸਰੂ ਦੇਖਲਾ ਬਿਲਕੁਲ ਔਰ ਬੜੇ ਗੰਭੀਰ ਦੋਸ਼ ਲਾਏ ਸਨ ਅੱਜ ਉਹਨਾਂ ਨੇ ਵੋਟ ਮੰਗ ਰਹੇ ਵੇਖੋ ਜੀ ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਐਂ ਗੱਲ ਤੇ ਵੇਖੋ ਪਾਰਟੀ ਨਾਲ ਮੈਂ ਸਾਰੀ ਡਿਸਕਸ ਕੀਤੀ ਪਾਰਟੀ ਨੇ ਇਹ ਮੈਨੂੰ ਗੱਲ ਆਖੀ ਕਿ ਸਰਦਾਰ ਜੀ ਜੇ ਕੋਈ ਪਰਚਾ ਗੱਲ ਫੇਰ ਕਰ ਲਾ ਕੋਈ ਆਪਾਂ ਯਾਰੀ ਉਹ ਤੇ ਦਰਜ ਭਰੀ ਸਰਦਾਰ ਰਮੀਤ ਸਿੰਘ ਤੇ ਕੋਈ ਐਫ ਆਈ ਆਰ ਦਰਜ ਨਹੀਂ ਇੱਕ ਤੁੰਬਤ ਲਾਉਣੀ ਉਹ ਵਕਰੀ ਗੱਲ ਹੈ ਵੇਖੋ ਇਹਨੇ 15 ਸਾਲ ਨਮਾਇਦਗੀ ਕੀਤੀ ਅਸੀਂ ਵੀ ਉਹਨੂੰ ਵਟਾ ਪਾਉਂਦੇ ਰਹੇ 15 ਸਾਲ ਬੋਲ ਰਹੇ ਹਾਂ ਨਹੀਂ ਸਾਡੀ ਉਹਦੇ ਨਾਲ ਮਤਭੇਦ ਸੀ ਸਾਡੇ ਉਹਨੂੰ ਨਹੀਂ ਪਾਈਆਂ ਬੁਰਾਈ ਦੋ ਵਾਰ ਪਰ ਜਦੋਂ ਸਾਨੂੰ ਪਾਰਟੀ ਨੇ ਹੁਕਮ ਲਾਤਾ ਕਿ ਆਪਾਂ ਹਰਮਿਕ ਸਿੰਘ ਸੰਧੂ ਨੂੰ ਤੁਹਾਨੂੰ ਕੈਂਡੀਡੇਟ ਚੰਗਾ ਚਾਹੀਦਾ ਦੱਸੋ ਕੀ ਕਰਨਾ ਉਹਨਾਂ ਮੇਰੀ ਸਲਾਹ ਲੈ ਕੇ ਕੈਂਡੀਡੇਟ ਸਲਾਹ ਹਰਮਿਕ ਸਿੰਘ ਸੰਧੂ ਨੂੰ ਦਿੱਤਾ ਮੈਨੂੰ ਨਹੀਂ ਪਤਾ ਕਿਸੇ ਹੋਰ ਪੈਣਪਰਾ ਦੀ ਲਈ ਕਿ ਨਹੀਂ ਲਈ ਪਰ ਮੇਰੀ ਉਹਨਾਂ ਚ ਮਸਲਾ ਲਈ ਸੀ ਮੈਂ ਉਹਨਾਂ ਨੂੰ ਆਪ ਕਿਹਾ ਵੀ ਠੀਕ ਹੈ ਕੈਂਡੀਡੇਟ ਸਾਨੂੰ ਹਰਮਿਕ ਸਿੰਘ ਸੰਧੂ ਕਰ ਚਾਹੀਦਾ ਨਾਲੇ ਕੰਮ ਕਰਵਾਉਣ ਵਾਲਾ ਹੁੰਦਾ ਸਾਨੂੰ ਤੇ ਮਨੂ ਜਿਹੜੇ ਤੁਸੀਂ ਦੋਸਤ ਲਾਏ ਸੀ ਹਰ ਮੀਸ ਸੰਧੂ ਤੇ ਉਹ ਕਿਹੜੇ ਤੱਥਾਂ ਦੇ ਨਾਲ ਲਾਏ ਹੋ ਮਿਕੋ ਜੀ ਜਿਤਨਾ ਤੁਸੀਂ ਮੈਨੂੰ ਕਹਿ ਦਿੰਦੇ ਜੇ ਵੀ ਆਹ ਫਲਾਣੀ ਗੱਲ ਫਲਾਣੀ ਗੱਲ ਨੇ ਲੋਕਾਂ ਚਾਰੀਆਂ ਅਸੀਂ ਗੱਲਾਂ ਕੋਈ ਮੈਂ ਤੁਹਾਨੂੰ ਧੜ ਤੋਂ ਪੁੱਛ ਰਿਆਂ ਕੋਈ ਐਫਆਈਰ ਦਰਜ ਹੈ ਕਿ ਉਹ ਨਹੀਂ ਸੀ ਸੰਧੂ ਨਹੀਂ ਕੀਮਾ ਸਾਹਿਬ ਇਸ ਤਰ੍ਹਾਂ ਆ ਕੇ ਤੁਹਾਨੂੰ ਤੁਸੀਂ ਕਹਿ ਰਹੇ ਵਰਬਲੀ ਤੌਰ ਤੇ ਲੇਕਿਨ ਭਗਵੰਤ ਮਾਨ ਸਾਹਿਬ ਨੇ ਵੀ ਇੰਨੇ ਤੇ ਕਹਿ ਕੇ ਰੱਖ ਦਿੱ ਲੇ ਵੇਖੋ ਵਰਬਲੀ ਤੇ ਕਿੰਨੇ ਆ ਤੇ ਰੋਜ਼ ਆਪਣੇ ਦੋਸ਼ ਲਾਉਦੇ ਆ ਆਪਾਂ ਦੋਸ਼ ਲਾਉਣੇ ਲੀਡਰਾਂ ਦੇ ਪੁਰਾਣੀ ਗੱਲ ਹੈ ਜੀ ਇਹ ਕੰਮ ਨਹੀਂ ਕੀਤਾ ਇਹ ਪੈਸੇ ਖਾ ਗਿਆ ਜੀ ਪੁਰਾਣਾ ਕਰ ਗਿਆ ਪਰ ਗੁਰਦੇਵ ਸੰਧੂ ਨੇ ਬੇਨਕੂਰੂਫ ਕੱਢਿਆ ਸੀਗਾ ਕਿ ਇਹ ਨਹੀਂ ਨਹੀਂ ਜੀ ਉਹ ਦੀ ਜਿਹੜੀਆਂ ਫੇਕ ਨਿਊਜ਼ ਦੇ ਸਾਰੀਆਂ ਉਹਨੂੰ ਮੈਂ ਉਹਦੇ ਕਹ ਤੱਕ ਗਿਆ ਬਾਅਦ ਚ ਦੇਖੋ ਮੈਂ ਤਾਂ ਦੇ ਸਾਹਮਣੇ ਟਾਈ ਫੇਸ ਕਰ ਰਿਹਾ ਮੈਂ ਐਸਾ ਨਹੀਂ ਗੱਲਾਂ ਦਾ ਤਾਤਰ ਜਵਾਬ ਦਿੰਦਾ ਭਾਜੀ ਬਾ ਪਿਛਲੇ ਇਲੈਕਸ਼ਨ ਦੇ ਵਿੱਚ ਸ਼ੂਨ ਭਾਜੀ ਨੇ ਜੀ ਇਹਦਾ ਖੁੱਲ ਕੇ ਹੋਰ ਕੀਤਾ ਬਿਲਕੁਲ ਤੱਕ ਇਤੋਂ ਜਾ ਕੇ ਗਾਤਾ ਤੁਹਾਨੂੰ ਲੱਗਦਾ ਕਿ ਅੱਜ ਤੁਹਾਨੂੰ ਭਾਜੀ ਨਹੀਂ ਹੈ ਕਿ ਤੁਸੀਂ ਵੇਖੋ ਜੀ ਮੇਰਾ ਭਰਾ ਹੁੰਦਾ ਅੱਜ ਅਜੇ ਇਲੈਕਸ਼ਨ ਦਾ ਸਿਨੈਰੀਓ ਹੋਰ ਹੋਣਾ ਸੀ ਜੇ ਅੱਜ ਮੇਰਾ ਭਰਾ ਜੁੰਡਾ ਹੁੰਦਾ ਹੁੰਦਾ ਤੇ ਸਿਨੈਰੀਓ ਹੋਰ ਹੋਣਾ ਸੀ ਇਲੈਕਸ਼ਨ ਦਾ ਪਰ ਜੇ ਮੇਰੇ ਭਰਾ ਨੇ ਵਿਰੋਧ ਕੀਤਾ ਤੇ ਅਸੀਂ ਉਦੋਂ ਉਹਦੇ ਵਿਰੋਧ 'ਚ ਹੀ ਇਲੈਕਸ਼ਨ ਲੜੀ ਪਈ ਵਿਰੋਧ 'ਚ ਲੜੀ ਇਹ ਦੇਖੋ ਸਿਆਸਤ ਹੈ ਮੰਦੀ ਦੀ ਸਾਡੀ ਪੋਲੀਟਿਕਲ ਲਾਈਨ ਹੈ ਅੱਜ ਸਾਡੇ ਨਾਲ ਹੈ ਕੋਈ ਦੋ ਕੱਲ ਨੂੰ ਹੋ ਸਕਦਾ ਨਾਲ ਨਾਲ ਹੋਣ ਇਹ ਸਿਆਸਤ ਦਾ ਇੱਕ ਪਾਟ ਹੈ ਸਾਡੇ ਬਾਕੀ ਅਸੀਂ ਡਿਵੈਲਪਮੈਂਟ ਕਰਾਉਣੀ ਆ ਹੀ ਲੋਕਾਂ ਨੂੰ ਚੰਗਾ ਸਮਾਜ ਸਿਰਜ ਕੇ ਦੇਣਾ ਵਾ ਨਾ ਕਿ ਇੱਥੇ ਗੈਸਰਵਾਦ ਦੇਣਾ ਨਾ ਹੀ ਇੱਥੇ ਲੋਕਾਂ ਨੂੰ ਨਿਆਣੇ ਮਰਨ ਮਾਰਨੇ ਆ ਮਰੋੜੇ ਆ ਜੀ ਮਜੀਠੀਆ ਸਾਹਿਬ ਤੇ ਐਫਆਈਆ ਰਿਜਿਸਟਰੀਆਂ ਨਹੀਂ ਕੈਨ ਸਮਝਾਇ ਕਿ ਆਪ ਨੂੰ ਮਜੀਠੀਆ ਜੀ ਕੇ ਸਾਥ ਇਹ ਗੱਡੀ ਚਲਾਉਂਗੇ ਤੇ ਬਰਾਬਰ ਦੇ ਦੇਖੋ ਜੀ ਮਜੀਠੀਆ ਸਾਹਿਬ ਤੇ ਅਗਰ ਫਿਰ ਸਰਦਾਰ ਮਿਕਸੇ ਤੇ ਕੋਣੀ ਆਗੇ ਤੁਸੀਂ ਇੱਕ ਸਵਾਲ ਹੈ ਦੀ ਤੁਹਾਡੇ ਕੋਲ ਸਵਾਲ ਹੈ ਜੀ ਤੁਸੀਂ ਇੱਕ ਗੱਲਾਂ ਦਾ ਨਹੀਂ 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 ਇਹ ਇੱਕ ਫालतू ਦੀ ਹੈ ਇੱਕ ਭਾਈ ਸਾਹਿਬ ਗੱਲਾਂ ਨਹੀਂ ਬਾਕੀ ਉਸ ਮੁੱਦੇ ਨਾਲ ਦਾ ਮੁੱਦਾ ਕੋਈ ਨਹੀਂ ਆ ਮੈਂ ਇਹ ਜਿਹੜਾ ਗੱਲ ਕਰਾਂ ਸਿਰਫ ਆਨ ਦੀ سپورਟ ਐ ਇਸ ਵੇਲੇ ਕੈਂਡੀਡੇਟ ਸਦਾ ਜਿਹੜੀ ਮੈਡਮ ਸੁਖਵਿੰਦਰ ਕੌਰ ਖੜੋਤੇ ਨੇ ਭੈਣ ਜੀ ਓਕੇ